ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਨੇੜੇ ਲੱਗਦੇ ਪਿੰਡ ਪੰਧੇਰ, ਜੋ ਕਿ ਇੱਕ ਆਰਮੀ ਕੈਂਟ ਦੇ ਨੇੜੇ ਦਾ ਇਹ ਪਿੰਡ ਆ, ਜਿੱਥੇ ਕਿ ਰਾਤ ਇੱਕ ਬਹੁਤ ਵੱਡਾ ਧਮਾਕਾ ਹੋ ਜਾਂਦਾ। ਤਾਂ ਧਮਾਕੇ ਤੋਂ ਬਾਅਦ ਖੇਤਾਂ ਦੇ ਵਿੱਚੋਂ ਕਾਫੀ ਜ਼ਿਆਦਾ ਇਸ ਤਰ੍ਹਾਂ ਦੀ ਸਮੱਗਰੀ ਮਿਲੀ, ਜਿਵੇਂ ਕਿ ਇੱਕ ਅ, ਬੰਬ ਜਾਂ ਕਿਸੇ ਮਿਜ਼ਾਈਲ ਦੇ ਟੁਕੜੇ ਹੋਣ। ਬਹੁਤ ਵੱਡੇ ਧਮਾਕੇ ਤੋਂ ਬਾਅਦ ਆ ਪੂਰੇ ਏਰੀਏ ਦੇ ਵਿੱਚ ਜਿਹੜਾ ਆ ਉਹ ਰੌਲਾ ਰੱਪਾ ਪੈ ਗਿਆ ਤੇ ਪੱਤਰਕਾਰ ਜਦੋਂ ਪਹੁੰਚੇ ਤਾਂ ਪੱਤਰਕਾਰਾਂ ਨੇ ਵੀ ਇਹ ਅਵਸ਼ੇਸ਼ ਵੇਖੇ। ਜਦੋਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਬਹੁਤ ਵੱਡਾ ਧਮਾਕਾ ਹੋਇਆ ਤੇ ਨਾੜ ਨੂੰ ਜਿਹੜੀ ਇਹ ਅੱਗ ਲੱਗ ਜਾਂਦੀ। ਨਾੜ ਨੂੰ ਅੱਗ ਲੱਗਣ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੇ ਇੱਥੇ ਪਹੁੰਚ ਕੇ ਨਾੜ ਦੀ ਅੱਗ ਬੁਝਾਈ ਤੇ ਅੱਗ ਬੁਝਾਉਣ ਤੋਂ ਬਾਅਦ ਜਦੋਂ ਸਵੇਰੇ ਦੇਖਿਆ ਤਾਂ ਇੱਥੇ ਅ, ਕੁਝ ਘਰਾਂ ਦੇ ਵਿੱਚ ਤੇ ਕੁਝ ਜਿਹੜਾ ਆ ਉਹ ਪੂਰੇ ਖੇਤਾਂ ਦੇ ਵਿੱਚ ਜਿਹੜਾ ਆਲੇ ਦੁਆਲੇ ਕੁਝ ਟੁਕੜੇ ਜਿਹੜੇ ਆ ਉਹ ਖਿਲਰੇ ਹੋਏ ਸੀ। ਉਹ ਟੁਕੜੇ ਜਿਹੜੇ ਨੇ ਕਿਸੇ ਮਜਾਇਲ ਦੇ ਨੇ, ਬੰਬ ਦੇ ਨੇ ਜਾਂ ਅ, ਕਿਸ ਚੀਜ਼ ਦੇ ਨੇ, ਕਿਹੜੇ ਗੋਲੇ ਬਰੂਦ ਦੇ ਨੇ, ਪਰ ਅਵਸ਼ੇਸ਼ ਜਿਹੜੇ ਨੇ ਉਹ ਕਾਫੀ ਜ਼ਿਆਦਾ ਖੇਤਾਂ ਦੇ ਵਿੱਚ ਖਿਲਰੇ ਪਏ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਪਹੁੰਚਦੀ ਤੇ ਨਾਲ ਦੀ ਨਾਲ ਥੋੜ੍ਹੀ ਦੇਰ ਬਾਅਦ ਹੀ ਉੱਥੇ ਆਰਮੀ ਦੇ ਜਵਾਨ ਵੀ, ਆਰਮੀ ਵੀ ਪਹੁੰਚ ਜਾਂਦੀ ਹੈ। ਤੇ ਜਦੋਂ ਅ, ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਇੱਕ ਬਹੁਤ ਵੱਡਾ ਧਮਾਕਾ ਹੁੰਦਾ, ਧਮਾਕੇ ਤੋਂ ਬਾਅਦ ਜਦੋਂ ਸਵੇਰੇ ਦੇਖਿਆ ਜਾਂਦਾ ਤੇ ਇਹ ਜਿਹੜੇ ਅਵਸ਼ੇਸ਼ ਨੇ ਇਹ ਮਿਲਦੇ ਨੇ। ਤੇ ਨਾਲ ਦੀ ਨਾਲ ਲੋਕਾਂ ਨੇ ਵੀ ਗੱਲ ਕਹੀ ਤੇ ਸਾਨੂੰ ਡਰਨ ਦੀ ਲੋੜ ਨਹੀਂ, ਪੰਜਾਬ ਡਰਦਾ ਨਹੀਂਗਾ ਤੇ ਜੋ ਸਰਕਾਰ ਨੇ ਕੀਤਾ ਵਧੀਆ ਕੀਤਾ। ਸਰਕਾਰ ਨੇ ਉਹਨਾਂ ਦੇ ਉੱਨੀ ਨੌ ਟਿਕਾਣਿਆਂ ਦੇ ਉੱਤੇ, ਸੌਰੀ, ਨੌ ਟਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਕਰਕੇ ਉਹਨਾਂ ਨੂੰ ਜਿਹੜੀ ਇਹ ਮੱਤ ਦਿੱਤੀ ਏ, ਇਹ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ ਤਾਂ ਕਿ ਪਾਕਿਸਤਾਨ ਇੱਦਾਂ ਦੀ ਗੰਦੀ ਹਰਕਤ ਜਿਹੜੀ ਇਹ ਪਹਿਲਗਾਮ ਦੇ ਵਿੱਚ ਨਾ ਕਰਦਾ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਆ ਕਿ ਜੇ ਅਸੀਂ ਕਿਸੇ ਚੀਜ਼ ਤੋਂ ਡਰਦੇ ਨਹੀਂ, ਅਸੀਂ ਜਿਹੜਾ ਆ ਸਰਕਾਰ ਦੇ ਨਾਲ ਆ ਤੇ ਸਰਕਾਰ ਦੇ ਨਾਲ ਹਮੇਸ਼ਾ ਹੀ ਅ, ਬਣੇ ਰਵਾਂਗੇ। ਉੱਥੇ ਹੀ ਜਦੋਂ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਐਸਐਸਪੀ ਗੁਰਦਾਸਪੁਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੈ, ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਾਂਗੇ ਪੂਰੀ ਤਰ੍ਹਾਂ, ਪਰ ਅਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਉਹ ਸਾਂਝੀ ਨਹੀਂ ਕਰਦੇ ਪਏ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਚੀਜ਼ ਦੇ ਉੱਤੇ ਜਿਹੜੀ ਹੈ ਉਹ ਇਨਕੁਆਇਰੀ ਕੀਤੀ ਜਾਏਗੀ, ਦੇਖਿਆ ਜਾਏਗਾ, ਜਾਂਚਿਆ ਜਾਏਗਾ। ਪੁਲਿਸ ਦੇ ਨਾਲ ਨਾਲ ਜਿਹੜੀ ਆਰਮੀ ਵੀ ਜਿਹੜੀ ਹੈ ਉੱਥੇ ਪਹੁੰਚ ਚੁੱਕੀ ਹੈ ਤੇ ਜਿਹੜੀ ਇਹਦੀ ਛਾਣਬੀਣ ਕਰਦੀ ਪਈ ਵੀ ਇਹ ਕੀ ਤੇ ਕੀ ਹੈ। ਪਰ ਜਦੋਂ ਉੱਥੇ ਜਿਹੜਾ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਕੈਂਟ ਦੇ ਨੇੜੇ ਦਾ ਏਰੀਆ ਹੋ ਸਕਦਾ ਵੀ ਕੈਂਟ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਤੇ ਨੇੜੇ ਤੇੜੇ ਦੇ ਜਿਹੜਾ ਸਿਵਲੀਅਨ ਦੇ ਉੱਤੇ ਜਿਹੜਾ ਆ ਇਹ ਗੋਲਾ ਬਰੂਦ ਸੁੱਟਿਆ ਗਿਆ ਆ, ਪਰ ਅ, ਪ੍ਰਮਾਤਮਾ ਦੀ ਕਿਰਪਾ ਰਹੀ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਹੈ ਹਾਲੇ ਨੁਕਸਾਨ ਨਹੀਂ ਹੋਇਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਜੰਗ ਜਿਹੜਾ ਆ ਉਹ ਇਸ ਟਾਈਮ ਲੱਗ ਚੁੱਕੀ ਹੈ, ਇੱਕ ਦੂਜੇ ਦੇ ਉੱਤੇ ਹਮਲੇ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਤੁਸੀਂ ਇਸ ਜੰਗ ਦੇ ਉੱਤੇ ਆਪਣੇ ਵਿਚਾਰ ਕਮੈਂਟਾਂ ਦੇ ਰਾਹੀਂ ਸਾਂਝੇ ਕਰ ਸਕਦੇ ਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਅ, ਆਪਣਾ ਕਮੈਂਟ ਜ਼ਰੂਰ ਕਰਿਓ, ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਅਸੀਂ ਜੀ ਇਹੋ ਵੇਖਿਆ ਵੀ ਇੱਕ ਵੱਜ ਕੇ ਤੇ ਵੀਹ ਮਿੰਟ ਤੇ ਵੀ ਬਹੁਤ ਖੜਾਕ ਹੋਇਆ ਤੇ ਇੱਥੇ ਨਾਰ ਨੂੰ ਅੱਗ ਲੱਗੀ ਆ। ਨਾਰ ਨੂੰ ਅੱਗ ਲੱਗੀ ਆ ਤੇ ਅਸੀਂ ਵੀ ਬੁਝਾਉਣ ਆਏ ਆ ਤੇ ਉਦੋਂ ਤੇ ਨਹੀਂ ਕੁਝ ਵੀ ਸਾਨੂੰ ਲੱਭਾ ਲੁੱਭਾ, ਤੇ ਮੁੜ ਕੇ ਅੱਜ ਦਿਨ ਚੜ੍ਹਦਿਆਂ ਫਿਰ ਉਹ ਘਰੋਂ ਵਿਹੜੇ ਚੋਂ ਸਾਨੂੰ ਆਪਣੇ ਚੋਂ ਲੱਭੀਆਂ ਕੈਂਕਰਾਂ। ਉਹ ਤੋਂ ਫਿਰ ਅਸੀਂ ਆਇਆਂ ਨੂੰ ਆ ਜ਼ਮੀਨ ਸਾਰੀ ਵੇਖੀ ਤੇ ਸ- ਉਹ ਉਹ ਕਿਤੇ ਕੋਈ ਕੁਖ ਪਿਆ, ਕਿਤੇ ਕਿਤੇ ਕੁਖ ਪਿਆ ਬੰਬ ਦਾ। ਉਹ ਫਿਰ ਆ ਸਾਡੇ ਉਹ ਡੇਰੇ ਵਾਲੇ ਉਹ ਵੀ ਆ ਗਏ ਹੋ ਗਏ ਤੇ ਸਾਰਿਆਂ ਨੇ ਫਿਰ ਵੇਖਿਆ ਤੇ ਉਹ ਆ ਸਾਰੇ ਆ ਸੱਤਾਂ ਅੱਠਾਂ ਕਿੱਲਿਆਂ ਦੇ ਵਿੱਚ ਜੀ ਇਹ ਖਿਲੜਿਆ ਵਾ ਟੁਕੜੇ ਖਿਲੜ।
ਹੁਣ ਫੌਜ ਪੁਲਿਸ ਆਈ ਹੈ?
ਹਾਂਜੀ, ਹੁਣ ਆਰਮੀ ਤੇ ਪੁਲਿਸ ਆਈ।
ਕਿੱਦਾਂ ਦਹਿਸ਼ਤ ਮ- ਆਵਾਜ਼ ਬਹੁਤ ਆਈ?
ਹਾਂਜੀ, ਆਵਾਜ਼ ਬਹੁਤ ਆਈ। ਹਾਂਜੀ, ਆਵਾਜ਼ ਤੇ ਆ ਕਮਰਿਆਂ ਕੰਧਾਂ ਕਾਂ ਹਿੱਲ ਗਈਆਂ ਨਾਲ ਹੀ।
ਕਿੱਦਾਂ ਦਾ ਮਾਹੌਲ ਪਿੰਡ ਦਾ?
ਹਾਂਜੀ, ਪਿੰਡ ਮਾਹੌਲ ਠੀਕ ਆ ਜੇ ਤਾਂ ਬੜਾ ਵਧੀਆ।
ਤੇ ਅਸੀਂ ਇਹੋ ਵੇਖਿਆ ਵੀ ਇੱਕ ਵੱਜ ਕੇ ਵੀਹ ਮਿੰਟ ਤੇ ਵੀ ਬੰਬ ਚੱਲਿਆ ਵਾ ਤੇ ਬਾਹਰ ਨਿਕਲੇ ਆ ਤੇ ਨਾਰ ਨੂੰ ਵੇਖਿਆ ਤੇ ਅੱਗ ਲੱਗੀ ਆ। ਉਹ ਅਸੀਂ ਫਿਰ ਉਸ ਵੇਲੇ ਬੁਝਾਤੀ ਆ। ਬੁਝਾਉਣ ਦੇ ਕਾਰਨ ਸਾਨੂੰ ਵੀ ਉਦੋਂ ਕੋਈ ਲੱਭਾ ਲੁੱਭਾ ਤੇ ਨਹੀਂ, ਹਨੇਰਾ ਤੇ ਬਹੁਤ ਜ਼ਿਆਦਾ ਸੀ, ਲਾਈਟਾਂ ਲੂਟਾਂ ਤੇ ਬੰਦ ਕਰਤੀਆਂ ਕੀਤੀਆਂ। ਤੇ ਮੁੜ ਕੇ ਆਵਾ ਵੀ ਅੱਗ ਉੱਗ ਜਦੋਂ ਬੁਝਾਈ ਤੇ ਫਿਰ ਸਵੇਰੇ ਗਏ, ਉਦੋਂ ਵੀ ਕੱਖ ਨਹੀਂ ਲੱਭਾ। ਫਿਰ ਜਦੋਂ ਛੇ ਵਜੇ ਗਏ ਤੇ ਫਿਰ ਆ ਕੈਂਕਰਾਂ ਕੁੰਕਰਾਂ ਵੀ ਬੰਬ ਦੀਆਂ ਲੱਭੀਆਂ ਤੇ ਉਹ ਤੋਂ ਪਤਾ ਲੱਗਾ ਵੀ ਬੰਬ ਵੀ ਠੀਕ ਚੱਲਿਆ।
ਹੁਣ ਹੁਣ ਪੁਲਿਸ ਫੋਰਸ ਆਈ?
ਹਾਂਜੀ ਹਾਂਜੀ, ਪਹਿਲਾਂ ਪੰਜਾਬ ਪੁਲਿਸ ਆਈ, ਫਿਰ ਆਰਮੀ ਆਈ ਆ।
ਪਤਾ ਹੀ ਸਰ।
ਅੱਜ ਪੰਧੇਰ ਵਿਖੇ ਜਿਹੜਾ ਇਹ ਇਨਸੀਡੈਂਟ ਹੋਇਆ ਹੈਗਾ ਪਾਕਿਸਤਾਨ ਵੱਲੋਂ, ਇਹ ਬੜਾ ਮੰਦਭਾਗਾ ਹੈ। ਮੈਂ ਜਦੋਂ ਗਿਆਰਾਂ ਸਾਲ ਦਾ ਸੀ, ਉਦੋਂ ਇਕਹੱਤਰ ਦੇ ਵਿੱਚ ਲੜਾਈ ਆਈ। ਅਸੀਂ ਗੁਰਦਾਸਪੁਰੀਏ ਬੜੇ ਤਗੜੇ ਆ, ਬੜੇ ਨਿਡਰ ਹਾਂ, ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਔਰ ਬਾਕੀ ਪਾਕਿਸਤਾਨ ਇੱਕ ਗੱਲ ਸਮਝ ਲੇ ਕਿ ਜਿਹੜਾ ਪੰਜਾਬ ਹੈਗਾ, ਉਹ ਪੰਜਾਬੀਅਤ ਹੈਗੀ ਆ, ਉਹ ਬੜੀ ਸਟਰੋਂਗ ਹੈਗੀ ਆ। ਅਸੀਂ ਹਰ ਤਰ੍ਹਾਂ ਸਰਕਾਰ ਮਾਨ ਦੇ ਨਾਲ ਖੜੇ ਆ। ਕਿਸੇ ਬਾਰਡਰ ਸਾਡਾ ਸਟਰੋਂਗ ਹੈਗਾ, ਹਰ ਤਰ੍ਹਾਂ ਅਸੀਂ ਲੋਕੀ ਸਾਰੇ ਇਕੱਠੇ ਆ ਔਰ ਡਟ ਕੇ ਹੀ ਪਾਕਿਸਤਾਨ ਦਾ ਮੁਕਾਬਲਾ ਕਰਾਂਗੇ।
ਜਿਹੜਾ ਰਾਤੀ ਜਿਹੜਾ ਕੀਤਾ, ਜਿਹੜਾ ਸਰਕਾਰ ਨੇ ਕੀਤਾ, ਵਧੀਆ ਕੀਤਾ?
ਜਿਹੜਾ ਸਰਕਾਰ ਨੇ ਜਿਹੜਾ ਕੰਮ ਕੀਤਾ ਵਧੀਆ ਕੀਤਾ, ਪਰ ਥੋੜਾ ਲੇਟ ਕੀਤਾ। ਇਹ ਹੀ ਪਹਿਲਾਂ ਸਰਕਾਰ ਕਰ ਦਿੰਦੀ, ਸੈਂਟਰ ਦੀ ਸਰਕਾਰ, ਤੇ ਇੰਨਾ ਇੰਸੀਡੈਂਟ ਸਾਡੇ ਪਹਿਲਗਾਮ ਨਹੀਂ ਸੀ ਹੋਣਾ। ਇਹਨਾਂ ਨੂੰ ਬੰਦਾ ਬਣਾਓ, ਇਹ ਬੰਦੇ ਦੇ ਪੁੱਤ ਬਣਾਓ, ਇਹ ਬਿਲਕੁਲ ਸੂਤ ਹੋ ਜਾਣਗੇ। ਔਰ ਡਟ ਕੇ ਅਸੀਂ ਸਾਰਿਆਂ ਦੇ ਨਾਲ ਆ, ਸਾਰਾ ਗੁਰਦਾਸਪੁਰ ਇਕੱਠਾ ਹੈਗਾ। ਅਸੀਂ ਬਾਰਡਰ ਤੇ ਅੱਗੇ ਵੀ ਦੋ ਲੜਾਈਆਂ ਲੜੀਆਂ ਨੇ, ਉੱਨੀ ਸੌ ਪੈਂਹਠ ਤੇ ਇਕਹੱਤਰ ਦੀ, ਹਮੇਸ਼ਾ ਅਸੀਂ ਜੰਗ ਜਿੱਤੀ ਆ। ਹੁਣ ਇਸ ਵਾਰੀ ਤੁਸੀਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਇਹ ਬੰਦੇ ਬਣ ਜਾਣ।
ਬਿਲਕੁਲ ਕੈਂਟ ਦੇ ਨਾਲ ਪੈਂਦਾ ਹੈ। ਮੈਂ ਸਮਝਦਾ ਵੀ ਇਹ ਕੈਂਟ ਨੂੰ ਟਾਰਗੇਟ ਕਰਨ ਲਈ ਜੋ ਇਹਨਾਂ ਕੀਤਾ ਕੀਤਾ। ਮੈਨੂੰ ਜਦੋਂ ਸਵੇਰੇ ਇਨਫੋਰਮੇਸ਼ਨ ਮਿਲੀ, ਮੈਂ ਇੱਥੇ ਪਿੰਡ ਵਿੱਚ ਆਇਆ, ਕਿਉਂਕਿ ਇਹ ਪਿੰਡ ਸਾਡਾ ਗੁਆਂਢ ਹੈ ਬਿਲਕੁਲ ਸਾਰਾ। ਔਰ ਜੋ ਪਾਕਿਸਤਾਨ ਵਾਲਿਆਂ ਨੇ ਜੋ ਇਹ ਕੀਤਾ ਹੈ ਟਾਰਗੇਟ ਕਰਨ ਲਈ, ਬਹੁਤ ਮਾੜਾ ਕੀਤਾ ਸਿਵਲੀਅਨ ਉੱਤੇ, ਜਿਹੜਾ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਵੱਖਰੀ ਗੱਲ ਹੈ ਵੀ ਇਹ ਖੇਤਾਂ 'ਚ ਡਿੱਗਿਆ। ਔਰ ਮੈਂ ਸਮਝਦਾ ਵੀ ਸਾਡਾ ਪੂਰਾ ਦੇਸ਼ ਆਪਣੀ ਆਰਮੀ ਦੀ ਸਪੋਰਟ ਦੇ ਵਿੱਚ ਖੜਾ ਔਰ ਮੈਂ ਸਮਝਦਾ ਵੀ ਸਾਨੂੰ ਪੂਰਾ ਸਖਤੀ ਨਾਲ ਇਹ ਪਾਕਿਸਤਾਨ ਨੂੰ ਜਿਹੜਾ ਇਹਦਾ ਸਬਕ ਸਿਖਾਉਣਾ ਚਾਹੀਦਾ ਹੈ।
ਫੈਸਲਾ ਹੀ ਸਰਕਾਰ ਦੇ ਨਾਲ ਆ ਤੇ ਸਲੂਟ ਕਰਨੇ ਆ ਆਰਮੀ ਨੂੰ। ਆਰਮੀ ਤੇ ਸਾਨੂੰ ਪ੍ਰਾਊਡ ਹੈ, ਮਤਲਬ ਜੋ ਵੀ ਕੀਤਾ ਇਹਨਾਂ ਨੇ ਆਤੰਕੀ ਹਮਲਿਆਂ, ਮਤਲਬ ਟਿਕਾਣਿਆਂ ਤੇ ਹਮਲਾ ਕੀਤਾ, ਕਿਤੇ ਸਿਵਲੀਅਨ ਤੇ ਨਹੀਂ ਕੀਤਾ ਪਾਕਿਸਤਾਨ ਦੇ ਵਿੱਚ। ਬਿਲਕੁਲ ਨੌ ਟਿਕਾਣੇ ਇਹਨਾਂ ਨੇ ਢਾਏ ਨੇ। ਬਹੁਤ ਸ਼ਲਾਘਾਯੋਗ ਕਦਮ ਆ ਸਾਡੀ ਆਰਮੀ ਦਾ। ਅਸੀਂ ਆਰਮੀ ਦੇ ਨਾਲ ਆ। ਬਾਕੀ ਸਾਡੇ ਪੰਜਾਬੀ ਜਿਹੜੇ ਆ ਵੈਸੇ ਜਿੰਦਾ ਦਿਲ ਨੇ, ਇਹ ਕਿਸੇ ਤੋਂ ਡਰਦੇ ਨਹੀਂ ਹੈਗੇ। ਮਤਲਬ ਇਕਹੱਤਰ ਦੀ ਲੜਾਈ ਵੀ ਅਸੀਂ ਦੇਖੀ ਹੈ ਤੇ ਪੈਂਹਠ ਦੀ ਲੜਾਈ ਵੀ ਦੇਖੀ ਆ, ਉਹਦੇ ਵਿੱਚ ਵੀ ਪੰਜਾਬੀ ਨਹੀਂ ਹਿੱਲੇ। ਅਸੀਂ ਭਾਰਤ ਸਰਕਾਰ ਦੇ ਬਿਲਕੁਲ ਇਸ ਫੈਸਲੇ ਦੇ ਨਾਲ ਆ।
ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਅ, ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਜ਼ਰੂਰ ਆਈ ਹੈ, ਤੇ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ ਹੈ, ਅਸੀਂ ਸਰਚ ਕਰ ਰਹੇ ਹਾਂ ਜੀ। ਔਰ ਜ- ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ ਕੁਛ ਇਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤਾਂ ਉਹਦੇ ਰਿਗਾਰਡਿੰਗ ਇੱਕ ਇੱਕ ਦੋ ਜਿਹੜੇ ਸਾਡੇ ਹੈਲਪਲਾਈਨ ਹੈ।
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਜਦ ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ without with
ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ।
ਸਰ, ਵੈਸੇ ਮਾਹੌਲ ਮਾਹੌਲ ਠੀਕ ਆ, ਬਾਰਡਰ ਬੂਡਰ ਸਰ?
ਨਹੀਂ ਨਹੀਂ, ਆਲ ਆਲ ਵੈਲ ਜੀ। ਪੈਨ ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਅ, ਇੱਕਦਮ ਸ- ਜਿਹੜੀ ਅ, Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ
ਬਲੈਕ ਆਊਟ ਕੋ ਲੇਕਰ ਕਿਆ
ਜੀ ਦੇਖੋ ਜੀ, ਉਹਦੇ ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੇ, ਉਹਨੂੰ ਇੰਪਲੀਮੈਂਟ ਕਰਾ।
ਕਰੋਗੇ?